ਸਤਿ ਸ਼੍ਰੀ ਅਕਾਲ ਵੀਰੇ। ਹੋਰ ਕਿਵੇਂ ਹੋ, ਠੀਕ ਹੋ? ਹਾਂ ਵਧੀਆ, ਹੋਰ ਘਰੇ ਪਰਿਵਾਰ ਕਿਵੇਂ ਆ, ਸਾਰੇ ਠੀਕ ਨੇ? ਅੱਛਾ ਅੱਛਾ, ਕੀ ਕਰੀ ਜਾਂਦੇ ਸੀ ਵੀਰੇ? ਅੱਛਾ ਅੱਛਾ।
ਲੈ ਬਹਿ ਗਈ ਮਹਾਰਾਣੀ ਫੇਰ ਸਵੇਰੇ ਸਵੇਰੇ ਫੋਨ ਲਾ ਕੇ। ਨਾ ਤੈਨੂੰ ਫੋਨ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ ਆਉਂਦਾ?
ਉਹ ਤਾਂ ਮੇਰੀ ਮਾਸੀ ਦੇ ਮੁੰਡੇ ਦਾ ਫੋਨ ਆਇਆ ਸੀਗਾ ਗਾ ਨਾ, ਤਾਂ ਕਰਕੇ ਗੱਲ ਕਰੀ ਜਾਂਦੀ ਸੀ।
ਨੀ ਤੇਰਾ ਤਾਂ ਨਿੱਤ ਨਵਾਂ ਮਾਸੀ ਦਾ ਮੁੰਡਾ ਬਣਦਾ, ਤੇਰੇ ਹੋਰ ਕੋਈ ਭਾਈ ਤੇਰੇ ਨਹੀਂ ਹੈਗਾ, ਭਰਜਾਈ ਤੇਰੇ ਨਹੀਂ ਕੋਈ ਹੈਗੀ, ਮਾਂ ਤੇਰੇ ਨਹੀਂ ਤੇ ਪਿਓ ਤੇਰੇ ਨਹੀਂ, ਤੂੰ ਫੋਨ ਕਿਹਨੂੰ ਲਾ ਕੇ ਬਹਿ ਜਾਂਦੀ ਹੈਗੀ?
ਉਹ ਤਾਂ ਉਹਨਾਂ ਦਾ ਆਪ ਹੀ ਆਇਆ ਸੀ, ਮਾਸੀ ਦਾ ਮੁੰਡਾ ਪੁੱਛਦਾ ਸੀ, ਕਹਿੰਦਾ ਕਿਵੇਂ ਆ ਸਵਰਨ, ਹੁਣ ਤੂੰ ਠੀਕ ਆ ਕਿ ਬਿਮਾਰ ਹੋ ਗਈ ਸੀਗੀ?
ਕਿਧਰੇ ਨਹੀਂ ਤੇਰੇ ਗੋਲੀ ਚੱਲੀ, ਨਾਲੇ ਖੜੀ ਹੋ ਕੇ ਦੇਖ ਲੈ, ਉਹ ਭਾਂਡੇ ਦਾ ਢੇਰ ਪਿਆਗਾ, ਉਹਨੂੰ ਮਾਂ ਸਿੰਕ ਭਰਿਆ ਪਿਆਗਾ।
ਮਾਂਜ ਦਿੰਦੀ ਆ ਕੋਈ ਨਾ।
ਸਾਰਾ ਦਿਨ ਜਦੋਂ ਦੇਖ ਲਓ ਕਦੇ ਤਾਂ ਫੋਨ ਚਲਾਈ ਜਾਂਦੀ ਰਹਿੰਦੀ ਤੇ ਕਦੇ ਕੰਨ ਨੂੰ ਲਾ ਕੇ ਬਹਿ ਜਾਂਦੀ ਆ।
ਚੱਲ ਕੋਈ ਨਾ ਮਾਂਜ ਦਿੰਦੀ ਆ, ਗੁੱਸੇ ਕਾਹਤੋਂ ਹੁੰਨੀ ਆਂਗੀ, ਕੋਈ ਗੱਲ ਨੀ।
ਖੜੀ ਹੋ ਕੇ ਮਾਂਜ ਦੇ ਭਾਂਡੇ। ਲੈ ਮਹਾਰਾਣੀ ਸਾਰਾ ਦਿਨ ਪਤਾ ਨਹੀਂ ਕਿਹਦੇ ਨਾਲ ਫੋਨ ਤੇ ਲੱਗੀ ਰਹਿੰਦੀ ਆ। ਮੈਨੂੰ ਨੀ ਇਹ ਸਹੀ ਲੱਗਦੀ ਹੈਗੀ ਵੀ ਇਹ ਕਿਸੇ ਭਾਈ ਨਾਲ ਗੱਲ, ਕੀ ਪਤਾ ਕਿਹੜਾ ਆਸਕ ਪੱਟ ਰੱਖਿਆ ਹੋਵੇ ਇਹਨੇ, ਇਹ ਲੱਛਣ ਨਹੀਂ ਸਹੀ ਲੱਗਦੇ। ਚਲ ਦੇਖਦੀ ਆ।
ਲੈ ਦੱਸ ਫੇਰ ਕੀ ਹੋ ਗਿਆ ਸੀ ਜੇ ਮੇਰੀ ਮਾਸੀ ਦੇ ਮੁੰਡੇ ਦਾ ਫੋਨ ਆ ਗਿਆ। ਗਗਨ ਤਾਂ ਹਰ ਵਕਤ ਗਲਤੀ ਸੋਚਦੀ ਰਹਿੰਦੀ ਆ, ਅੱਗੇ ਤੇਰੇ ਕਿਹੜਾ ਕੋਈ ਭੈਣ ਭਾਈ ਆ। ਚੱਲ ਮੇਰੇ ਆਪ ਦੇ ਨਹੀਂ ਹੈਗੇ, ਮੇਰੇ ਮਾਸੀ ਦੇ, ਮੇਰੇ ਮਾਮੇ ਦੇ ਮੁੰਡੇ ਤਾਂ ਹੈਗੇ ਨੇਗੇ। ਦੋ ਮਿੰਟ ਦੁੱਖ ਸੁੱਖ ਵੀ ਨਹੀਂ ਕਰਨ ਦਿੰਦੀ ਹੈਗੀ, ਸਾਰਾ ਦਿਨ ਮੈਨੂੰ ਗੋਲੀ ਬਣਾ ਕੇ ਰੱਖਦੀ ਆ। ਕੋਈ ਜੀਵਤ ਨਹੀਂ ਹੈਗੀ। ਕਹਿੰਦੇ ਹੁੰਦੇ ਨੇ ਕਿ ਘਰ ਵਾਲੇ ਦੇ ਸਿਰ ਤੇ ਜਨਾਨੀ ਰਾਣੀ ਹੁੰਦੀ ਆ, ਇੱਥੇ ਤਾਂ ਨੌਕਰਾਣੀ ਬਣਾ ਕੇ ਰੱਖ ਰੱਖਿਆ ਇਹਨਾਂ ਨੇ ਮੈਨੂੰ। ਜੇ ਮੇਰਾ ਅੱਜ ਸਰਦਾਰ ਹੁੰਦਾ, ਮੈਨੂੰ ਐ ਰੋਣ ਨੂੰ ਦਿੰਦਾ? ਐ ਝਿੜਕਾਂ ਪੈਂਦੀਆਂ ਮੇਰੇ ਸ਼ਰੀਕਾਂ ਤੋਂ ਨਹੀਂ ਸੀ ਮੈਨੂੰ ਝਿੜਕਾਂ ਖਾਣ ਦਿੰਦਾ। ਚੱਲ ਜੋ ਵਾਹਿਗੁਰੂ ਦੀ ਮਰਜ਼ੀ ਆ ਉਹੀ ਹੋਣਾ ਗਾ।
ਭਾਬੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ?
ਹੋਰ ਠੀਕ ਹੋ ਭਾਬੀ?
ਹਾਂ ਠੀਕ ਆ ਸੋਨੂੰ, ਤੂੰ ਦੱਸ ਕਿਵੇਂ, ਠੀਕ ਆ? ਹੋਰ?
ਹਾਂ, ਤੇ ਮੈਂ ਤਾਂ ਐ ਕਹਿੰਦਾ ਸੀ, ਮੈਂ ਕਿਹਾ ਚੱਲ ਗੇੜਾ ਮਾਰਿਆ ਮੈਂ ਘਰੇ।
ਹਾਂ।
ਮੈਂ ਖੇਤ ਜਾ ਕੇ ਆਇਆ ਸੀ ਉੱਧਰ ਪਹਿਲਾਂ। ਹੋਰ ਠੀਕ ਠਾਕ ਹੋ?
ਅੱਛਾ। ਹਾਂ ਠੀਕ ਆ ਵੀਰੇ, ਵਧੀਆ। ਬਸ ਤੂੰ ਦੱਸ, ਹੋਰ ਘਰੇ ਸਾਰੇ ਚਾਚੀ ਵਰਗੇ ਠੀਕ ਆ?
ਹਾਂ ਠੀਕ ਹੈ, ਠੀਕ ਹੈ।
ਅੱਛਾ, ਕੰਮ ਆਇਆ ਸੀ ਕੋਈ?
ਨਹੀਂ ਕੰਮ ਮੈਂ ਤਾਂ ਐਸੇ ਹੀ ਮ- ਚੱਲ ਮੈਂ ਕਿਹਾ ਪਤਾ ਲੈ ਆਵਾਂ।
ਅੱਛਾ ਅੱਛਾ।
ਤੇ ਹੋਰ ਠੀਕ ਠਾਕ ਰਹੇ ਨੇ?
ਹਾਂ ਠੀਕ ਆ, ਬਸ ਤੈਨੂੰ ਪਤਾ ਹੀ ਆ ਸੋਨੂੰ, ਤੂੰ ਆਪ ਹੀ ਸਿਆਣਾ ਗਾ, ਤੈਨੂੰ ਮੈਂ ਕੀ ਦੱਸਾਂ ਹੁਣ ਹਨਾ।
ਹੂੰ।
ਸਾਰਾ ਦਿਨ ਕੰਮ ਧੰਦੇ ਤੇ ਲੱਗੀ ਰਹਿੰਦੀ ਹੈਗੀ।
ਲੜਦੀ ਤਾਂ ਨਹੀਂ ਛੋਟੀ?
ਛੋਟੀ ਤਾਂ ਬਸ ਪੁੱਛੀ ਨਾ, ਤੈਨੂੰ ਉਹੀ ਗੱਲ ਦੱਸਦੀ ਆ ਹੁਣ।
ਹਾਂ, ਕਿੱਧਰ ਗਈ ਵੀ ਹੈ?
ਪਤਾ ਨਹੀਂ ਇੱਥੇ ਸੀ ਕਿ ਸੁਣ ਵੀ ਨਾ ਲਵੇ ਕਿਤੇ।
ਹੂੰ। ਨਾ ਭਾਬੀ ਉਹ ਨਹੀਂ ਕੰਮ ਕਰ ਸਕਦੀ ਚਾਰ ਦਿਨ, ਉਹਨੂੰ ਕੀ ਹੁੰਦਾ?
ਕੰਮ ਹੁਣ ਸੋਨੂੰ ਤੂੰ, ਮੈਂ ਬਸ ਚੁੱਪ ਹੀ ਫਾਇਦਾ ਮੇਰਾ, ਚੁੱਪ ਰਹਿਣ 'ਚ ਹੀ ਭਲਾ ਗਾ।
ਹੂੰ।
ਮੈਂ ਤਾਂ ਸਿਰਫ ਇੱਕ ਆ ਨਾ ਰੋਟੀ ਦੀ ਮਾਰੀ ਕੰਮ ਕਰਦੀ ਆ, ਮੇਰਾ ਕਿਹੜਾ ਜੀ ਨਹੀਂ ਕਰਦਾ ਵਿਹਲੀ ਬੈਠਣ ਨੂੰ। ਹੁਣ ਮੇਰੇ ਪੇਕਿਆਂ ਵੱਲ ਤਾਂ ਕੋਈ ਹੈ ਨਹੀਂ। ਆ ਪਹਿਲਾਂ ਘੰਟਾ ਕੁ ਹੋ ਗਿਆ, ਮੇਰੀ ਮਾਸੀ ਦੇ ਮੁੰਡੇ ਦਾ ਫੋਨ ਆ ਗਿਆ, ਸੌ ਸੌ ਗੱਲਾਂ ਬੋਲੀ, ਫੋਨ ਮੇਰਾ ਉਂਝ ਕਰੀ ਚੱਲੀ ਜਾਵੇ।
ਹੂੰ।
ਐ ਨਹੀਂ ਦੇਖਿਆ ਹੈਗਾ ਵੀ ਫੋਨ ਤੇ ਗੱਲ ਕਰਦੀ ਆ, ਵੀ ਉਹਦੇ ਵੀ ਤਾਂ ਭੈਣ ਭਾਈਆਂ ਦਾ ਫੋਨ ਆਉਂਦੀ ਹੋਊਗਾ।
ਹੂੰ। ਹੂੰ। ਹਾਂ,
ਹੈਂ, ਹੁਣ ਮੈਂ ਤਾਂ ਭਾਈ ਕੁਛ ਕਹਿਣਾ ਚਾਹੁੰਦੀ ਨਹੀਂ ਹੈਗੀ, ਬਾਕੀ ਅਗਲੇ ਦੀ ਮਰਜ਼ੀ ਆ। ਦੋ ਰੋਟੀਆਂ ਨੇਗੀਆਂ, ਉਹ ਵੀ ਮੈਨੂੰ ਤਾਂ ਸਿੱਤਰ ਤੇ ਮਿਲਦੀਆਂ ਨੇਗੀਆਂ। ਜੇ ਤੇਰਾ ਬਾਈ ਹੁੰਦਾ ਅੱਜ ਮੇਰੀ ਆਹ ਹਾਲਤ ਹੁੰਦੀ?
ਉਹੀ ਤਾਂ ਗੱਲ ਆ, ਮੈਨੂੰ ਪਤਾ ਸੀ ਨਾ ਸੁਭਾਅ ਦਾ ਛੋਟੀ ਦਾ, ਮੈਨੂੰ ਐ ਮੈਂ ਕਿਹਾ ਲੜਦੀ ਹੋਊਗੀ ਪੱਕਾ ਤੇਰੇ ਨਾਲ।
ਹਾਂ, ਬਥੇਰਾ ਕੁਛ ਕਰਦੀ ਆ।
ਮੈਂ ਕਿਹਾ ਚੱਲ ਹਾਲ ਚਾਲ ਪੁੱਛ ਕੇ ਆਈਏ, ਕਿਵੇਂ ਨੇ, ਠੀਕ ਨੇ।
ਚੱਲ ਵਧੀਆ ਕੀਤਾ ਸੋਨੂੰ, ਬਹਿ ਜਾ, ਚਾਹ ਬਣਾਵਾਂ?
ਨਾ ਬਸ ਭਾਬੀ, ਫਿਰ ਮੈਂ ਖੇਤ ਵੀ ਜਾਣਾ ਸੀਗਾ, ਮੋਟਰ ਚੱਲਦੀ ਆ ਨਾ।
ਅੱਛਾ ਅੱਛਾ।
ਹੂੰ, ਜਵਾਕ ਚੱਲ ਠੀਕ ਆ, ਪੜ੍ਹਦੇ ਜਵਾਕ ਜਾਂਦੇ ਆ ਸਕੂਲ?
ਹਾਂ, ਜਾਂਦੇ ਆ ਜਵਾਕ ਤਾਂ, ਬਸ ਜਵਾਕਾਂ ਦੀ ਮਾਰੀ ਬੈਠੀ ਆ ਵੀ ਚੱਲ ਕੋਈ ਗੱਲ ਨਹੀਂ ਹਨਾ।
ਚੱਲ ਭਾਬੀ ਕੋਈ ਨਾ, ਇਹਨਾਂ ਦੀ ਤੂੰ ਬਾਹਲੀ ਨਾ ਸੁਣਿਆ ਕਰ, ਤੇ ਇਹਨਾਂ ਦਾ ਤਾਂ ਐਂ ਆ ਹਨਾ, ਮਾਵਾਂ ਧੀਆਂ ਦਾ।
ਹਾਂ, ਸਹੀ ਗੱਲ ਆ, ਕੀ ਕਰਾਂ ਮੈਂ, ਕਿੱਧਰ ਨੂੰ ਜਾਵਾਂ ਮੈਂ।
ਹੂੰ।
ਆਉਂਦੀ ਆ ਫੇਰ ਕੋਈ ਗੱਲ ਬਣਾ ਦੂੰ। ਤੇ ਸੋਨੂੰ ਬਹਿ ਜਾ, ਮੈਂ ਚਾਹ ਧਰ ਲੈਣੀ ਆ।
ਨਾ ਚਾਹ ਤਾਂ ਕੋਈ ਨਾ, ਤੁਸੀਂ ਕਰੋ ਕੰਮ ਹਨਾ।
ਠੀਕ ਆ ਠੀਕ ਆ, ਚੰਗਾ।
ਠੀਕ ਆ, ਚੰਗਾ।
ਲੈ ਦੇਖ ਲੈ ਵਿਚਾਰਾ ਹਨਾ, ਹਾਲ ਚਾਲ ਪੁੱਛਣ ਆ ਜਾਂਦਾ ਗਾ। ਇਹਨੂੰ ਪਤਾ ਗਾ, ਛੋਟਾ ਜਿਹਾ ਹੁੰਦਾ ਸੀ ਜਦੋਂ ਮੈਂ ਵਿਆਹ ਕੇ ਆਈ ਸੀ ਇਸ ਘਰੇ, ਮੇਰੇ ਕੋਲ ਹੀ ਖੇਡੀ ਜਾਂਦਾ ਰਹਿੰਦਾ ਸੀਗਾ। ਦੁੱਖ ਲੱਗਦਾ ਜਦੋਂ ਮੈਂ ਮੇਰੇ ਨਾਲ ਕੋਈ ਗੱਲ ਕਰਕੇ ਜਾਂਦਾ। ਮੈਨੂੰ ਨਾ ਕਦੇ ਕਦੇ ਐਂ ਲੱਗਦਾ ਰਹਿੰਦਾ ਗਾ ਵੀ ਇਹਦੇ 'ਚ ਮੈਨੂੰ ਜਰਨੈਲ ਦਾ ਭੁਲੇਖਾ ਪੈਂਦਾ, ਉਹਦੇ ਵਰਗਾ ਬਣਾਂਗਾ ਕਰਕੇ ਨਾ ਮੈਂ ਇਹਨੂੰ ਤਾਂ ਬੁਲਾ ਲੈਣੀ ਆ। ਗਗਨ ਦਾ ਤਾਂ ਇਹ ਨਹੀਂ ਪਤਾ ਕੋਈ ਇਹਦੇ ਤੇ ਵੀ ਤੁਹਮਤ ਥੱਪ ਦੇਵੇ ਵੀ ਤੇਰੇ ਕੋਲੇ ਕਿਉਂ ਆਉਂਦਾ ਇਹ। ਆਉਂਦੀ ਆ ਤੁਰ ਪਾ।
ਛੋਟੀ ਵੀ ਲੜਦੀ ਰਹਿੰਦੀ ਆ, ਸਮਝਾ ਦਿੰਦੇ ਆ ਜੇ।
ਲੈ।
ਸਤਿ ਸ਼੍ਰੀ ਅਕਾਲ ਭਾਬੀ, ਮੈਂ ਤੁਹਾਨੂੰ ਹੀ ਦੇਖਦਾ ਸੀ, ਠੀਕ ਹੋ?
ਸਤਿ ਸ਼੍ਰੀ ਅਕਾਲ। ਹਾਂ ਠੀਕ ਹੈ, ਵਧੀਆ। ਹੋਰ ਮਾਸੀ ਵਰਗੀ ਕਿਵੇਂ, ਠੀਕ ਨਹੀਂ ਹੈ?
ਸਾਰੇ ਵਧੀਆ ਨੇ, ਠੀਕ ਠਾਕ ਨੇ, ਤੁਸੀਂ ਠੀਕ ਹੋ?
ਹਾਂ ਮੈਂ ਤਾਂ ਠੀਕ ਆ, ਤੇਰੇ ਸਾਹਮਣੇ ਖੜੀ ਹੈਗੀ। ਤੇ ਤੂੰ ਕਿਵੇਂ ਗੇੜਾ ਮਾਰਿਆ ਅੱਜ?
ਮੈਨੂੰ ਤਾਂ ਐਸੀ ਮੈਂ ਕਿਹਾ ਚੱਲ ਪਤਾ ਮ- ਲੈ ਆਵਾਂ ਘਰ ਜਾ ਮੈਂ ਕਿਹੜਾ।
ਚੱਲ ਹਾਂ ਹਾਂ, ਹੋਰ ਤੂੰ ਭਾਬੀ ਨੂੰ ਵੀ ਮਿਲਿਆ ਹੈ, ਹਨਾ?
ਹਾਂ। ਹਾਂ, ਭਾਬੀ ਨੂੰ ਤਾਂ ਮਿਲਿਆ ਆ।
ਹਾਂ ਤੈਨੂੰ ਤਾਂ ਮੈਂ ਤਾਂ ਦਿਖੀ ਨੀ ਇੱਥੇ ਬੈਠੀ, ਗਾਹਾਂ ਭਾਬੀ ਨੂੰ ਮਿਲ।
ਭਾਬੀ ਨਾ ਲੜਿਆ ਕਰ ਉਹਦੇ ਨਾਲ, ਉਹ ਬਿਮਾਰ ਰਹਿੰਦੀ ਆ ਅੱਗੇ।
ਲੈ ਲੜਨ ਨੂੰ ਮੈਂ ਉਹਦੇ ਨਾਲ ਕੀ ਕਿਹਾ ਉਹਨੂੰ ਲੜਨ ਨੂੰ? ਮੈਂ ਤਾਂ ਉਹਨੂੰ ਐਂ ਕਿਹਾ ਵੀ ਇਹ ਚਾਰ ਭਾਂਡੇ ਪਿਆ ਮਾਂਜ ਲਾ, ਸਾਰਾ ਦਿਨ ਫੋਨ ਲਾਈ ਬੈਠੀ ਰਹਿੰਦੀ ਆ, ਪਤਾ ਨੀ ਕਿਹਦੇ ਨਾਲ ਗੱਲਾਂ ਕਰਦੀ ਹੈਗੀ।
ਭਾਬੀ ਇੱਕ ਦਿਨ ਤੂੰ ਕੰਮ ਕਰ ਲੈ, ਫੇਰ ਕੀ ਹੁੰਦਾ ਗਾ।
ਲੈ ਮੈਂ ਸਾਰਾ ਦਿਨ ਹੀ ਕਰਦੀ ਰਹਿੰਦੀ ਕੰਮ, ਸਾਰਾ ਦਿਨ ਮੇਰੇ ਤਾਂ ਧੰਦੇ ਨੀ ਮੁੱਕਦੇ ਹੈਗੇ, ਉਹ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ। ਉਹਨੂੰ ਵੀ ਸਮਝਾ ਦਿਆ ਕਰ।
ਉਹ ਤਾਂ ਕਹਿੰਦੀ ਉਹ ਤਾਂ ਕਹਿੰਦੀ ਕੰਮ ਕਰਦੀ ਨਹੀਂ, ਕਹਿੰਦੀ ਕੋਈ ਫੋਨ ਤੇ ਲੱਗੀ ਰਹਿੰਦੀ ਆ, ਰੀਲਾਂ ਬਣਾਈ ਜਾਂਦੀ ਆ, ਵੀਡੀਓ ਦੇਖੀ ਜਾਂਦੀ ਆ YouTube ਤੇ।
ਲੈ ਮੈਨੂੰ ਐਂ ਦੱਸ ਪਹਿਲਾਂ ਰੀਲਾਂ ਬਣਾਉਣ ਨਹੀਂ ਹੁੰਦੀਆਂ ਨੇਗੀਆਂ?
ਰੀਲਾਂ ਤਾਂ ਚੱਲ ਬਣਾਉਣ ਨੂੰ ਹੁੰਦੀਆਂ ਨੇ ਭਾਬੀ, ਹੁਣ ਕੰਮ ਧੰਦਾ ਵੀ ਕਰਨਾ ਗਾ, ਉਹ ਵਿਚਾਰੀ ਇਕੱਲੀ ਲੱਗੀ ਪਈ ਆ ਭਾਂਡੇ ਮਾਂਜਣ ਨੂੰ।
ਮੈਂ ਪਹਿਲਾਂ ਸਾਰਾ ਕੰਮ ਕਰਕੇ ਨਾ ਫੇਰ ਰੀਲਾਂ ਬਣਾਉਣੀ ਹੈਗੀ। ਤੇ
ਉਹ ਕਹਿੰਦੀ ਡੰਗਰਾਂ ਦਾ ਕੰਮ ਮੈਂ ਕਰਦੀ ਆ, ਸਾਰਾ ਕੰਮ ਮੈਂ ਕਰਦੀ ਆ, ਰੋਟੀ ਪਾਣੀ ਦਾ ਮੈਂ ਕੰਮ ਕਰਦੀ ਆ, ਕਹਿੰਦੀ ਬੈਠੀ ਰਹਿੰਦੀ ਆ, ਤੜਕੇ ਨਹਾ ਕੇ ਬਹਿ ਜਾਂਦੀ ਆ।
ਹਾਂ ਹਾਂ ਉਹਨੇ ਮਹਾਰਾਣੀ ਨੇ ਕਹਿਣਾ ਸੀ ਤੈਨੂੰ ਤਾਂ।
ਹੂੰ।
ਤੇ ਫਿਰ ਤੂੰ ਬਾਹਲੀ ਉਹਦੀ ਉਹ ਕਾਹਤੋਂ ਕਰੀ ਜਾਂਦਾ, ਸਾਈਡ ਦੀ ਲਈ ਜਾਂਦਾ?
ਭਾਬੀ ਸਾਈਡ ਥੋੜਾ ਲੈਣਾ, ਉਹ ਤੈਨੂੰ ਪਤਾ ਤਾਂ ਹੈਗਾ ਹੁਣ ਚੱਲ ਵੱਡੇ ਭਾਈ ਦੀ ਡੈਥ ਹੋਈ ਹੈਗੀ, ਉਹਦਾ ਥੋੜਾ ਜਿਹਾ ਅਫਸੋਸ ਕਰੀ ਜਾਂਦੀ ਆ ਉਹ, ਦੁੱਖ ਆ ਉਹਨੂੰ ਵੀ, ਆਪਾਂ ਉਹਦਾ ਸਾਥ ਦਈਏ।
ਚੱਲ ਮੰਨਦੀ ਆ ਮੈਂ ਉਹਨੂੰ ਦੁੱਖ ਆ, ਫਿਰ ਕੰਮ ਤਾਂ ਕਰ ਸਕਦੀ ਆ, ਖਾਣ ਵਾਰੀ ਨੀ ਦੁੱਖ ਹੈਗਾ ਉਹਨੂੰ, ਢਿੱਡ ਕਿਵੇਂ ਭਰ ਲੈਂਦੀ ਹੈਗੀ?
ਹਾਂ।
ਉਹਦਾ ਭਾਈ ਕਿੱਧਰ ਜਾਂਦਾ?
ਚਲੋ ਕੋਈ, ਤੁਸੀਂ ਨਾ ਲੜਿਆ ਕਰੋ, ਭੈਣਾਂ ਭੈਣਾਂ ਇਕੱਠੀਆਂ ਰਿਹਾ ਕਰੋ, ਏਦਾਂ ਨਾ।
ਮੈਂ ਤੈਨੂੰ ਇੱਕ ਗੱਲ ਦੱਸਾਂ, ਜਿਹੜੇ ਹਿਸਾਬ ਨਾਲ ਤੂੰ ਉਹਦੀ ਸਾਈਡ ਦੀ ਵਾਲੀ ਲਈ ਆ ਨਾ, ਮੈਨੂੰ ਤਾਂ ਦਾਲ ਜੀ ਕਾਲੀ ਲੱਗਦੀ ਹੈ।
ਹੂੰ। ਨਾ ਭਾਬੀ, ਦਾਲ ਕਾਹਨੂੰ ਕਾਲੀ ਆ ਗਈ? ਤੂੰ ਐਦਾਂ ਸ਼ੱਕ ਕਰਦੀ ਸਾਡੇ ਤੇ?
ਤੇ ਫਿਰ ਹੋਰ ਲੈ, ਤੂੰ ਸ਼ੱਕ ਕਰਨ ਵਾਲੀ ਗੱਲਾਂ ਕਰਦਾ, ਕਿੱਥੇ ਤਾਂ ਤੂੰ ਦੋਨਾਂ ਨੂੰ ਕਹਿ ਚੱਲ ਭਾਬੀ ਰਲ ਮਿਲ ਕੇ ਕਰ ਲਿਆ ਕਰ।
ਮੈਂ ਦੋਨਾਂ ਨੂੰ ਹੀ ਕਹਿਣਾ ਭਾਬੀ, ਤੁਸੀਂ ਭੈਣਾਂ ਭੈਣਾਂ ਬਣ ਕੇ ਰਹੋ, ਪਿਆਰ ਰੱਖੋ, ਫੇਰ ਹੀ ਗੱਲ ਬਣਦੀ ਹੁੰਦੀ ਆ।
ਹਾਏ ਵੇ ਰੱਬਾ, ਭੈਣਾਂ ਭੈਣਾਂ ਤਾਂ ਬਣ ਕੇ ਕੰਮ ਕਰਦੀਆਂ ਗੀਆਂ, ਉਹ ਨਹੀਂ ਕਰਦੀ, ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਆ।
ਹੂੰ।
ਮੈਨੂੰ ਨਹੀਂ ਪਤਾ ਹੁਣ ਫਿਰ ਹੁਣ ਕੀ ਸੋਚਾਂ, ਮੈਨੂੰ ਤਾਂ ਐਂ ਲੱਗਦਾ ਤੈਨੂੰ ਨਾ ਫੋਨ ਲਾਉਂਦੀ ਹੋਵੇ।
ਚੱਲ ਭਾਬੀ, ਮੈਂ ਦੋਨਾਂ ਨੂੰ ਸਮਝਾਉਂਗਾ, ਉਹਨੂੰ ਵੀ ਸਮਝਾ ਦੂੰਗਾ। ਮੈਂ ਖੇਤ ਜਾ ਕੇ ਆਉਣਾ, ਮੋਟਰ ਚੱਲਦੀ ਆ, ਗੇੜਾ ਮਾਰ।
ਹੁਣ ਤਾਂ ਤੂੰ ਬਾਹਲਾ ਸਿਆਣਾ ਹਨਾ, ਗੱਲਾਂ 'ਚ ਤਾਂ ਆਉਂਦਾ ਨਹੀਂ ਦਿੰਦਾ ਹੈਗਾ। ਹਾਂ, ਜਿਹੜੀ ਗੱਲ ਮੈਂ ਤੈਨੂੰ ਕਹਿਣੀ ਹੈਗੀ।
ਚੱਲ ਮੈਂ ਫੇਰ ਮਾਰਦਾ ਗੇੜਾ, ਚੰਗਾ।
ਲੈ, ਮੈਨੂੰ ਤਾਂ ਇਹਦੀ ਦਾਲ ਜੀ ਕਾਲੀ ਲੱਗਦੀ ਆ, ਜਿਹੜੇ ਹਿਸਾਬ ਨਾਲ ਇਹ ਉਹਦੀ ਸਾਈਡ ਦੀ ਲਈ ਜਾਂਦਾ ਸੀ, ਕਿਤੇ ਇਹਨੂੰ ਤਾਂ ਨਹੀਂ ਫੋਨ ਫਾਨ ਲਾਈ ਜਾਂਦੀ। ਬੜੀਆਂ ਮੈਂ ਹੱਥਾਂ ਜੀ ਕਰਾਉਣ ਆਇਆ ਸੀ ਇਹਦੀਆਂ। ਚੱਲ ਕੋਈ ਨਾ, ਦੇਖ ਤਾਂ ਮੈਂ ਵੀ ਲਊਂਗੀ, ਫੜ ਤਾਂ ਲਊਂਗੀ ਵੀ ਕਿਹਨੂੰ ਫੋਨ ਲਾਉਂਦੀ ਹੈ, ਫੇਰ ਦਊਂ ਉਹਨਾਂ ਨੂੰ ਪਤਾ।
ਨੀ ਕੁੜੇ ਸਵਰਨ, ਨੀ ਗਗਨ, ਲੈ ਕੁੜੇ ਮੈਂ ਹਾਕਾ ਮਾਰੀ ਜਾਂਦੀ ਆ, ਤੂੰ ਅੱਗੋਂ ਬੋਲਦੀ ਹੋ ਨੀ।
ਮੈਨੂੰ ਕੀ ਪਤਾ ਇਧਰ, ਮੈਂ ਤਾਂ ਕਿਹਾ ਗਗਨ ਨੇ ਬਾਜ ਸੁਣ ਲਈ ਹੋਊ ਤੇਰੀ। ਹੋਰ ਪਿੰਕੀ ਕਿਵੇਂ?
ਮੈਂ ਤਾਂ ਵਧੀਆ। ਨਾ ਕਿਵੇਂ ਕੁੜੇ ਢਿੱਲਾ ਜਿਹਾ ਬੋਲੀ ਜਾਂਦੀ ਆ?
ਨਾ ਨਾ, ਉਹੀ ਝਾੜੂ ਜਿਹਾ ਲਾਈ ਜਾਂਦੀ ਸੀਗੀ। ਹੋਰ ਕਿਵੇਂ ਆ, ਠੀਕ ਆ?
ਲੈ ਕੁੜੇ ਹੁਣ ਝਾੜੂ ਲਾਉਣਾ ਮੇਰੇ ਤੇ ਤਾਂ ਨਹੀਂ ਪਾਉਣਾ, ਥੱਲੇ ਉਤਰਿਆ ਮਾੜਾ ਜਿਹਾ।
ਹਾਂ ਦੱਸ। ਹਾਏ।
ਨਾ ਹੋ ਕੀ ਗਿਆ?
ਹੋਇਆ ਤਾਂ ਭੈਣੇ ਕੁਛ ਨੀ, ਬਸ ਕੰਮ 'ਚ ਥੱਕ ਜਾਂਦੀ ਹਾਂ, ਤੈਨੂੰ ਪਤਾ ਸਾਰਾ ਦਿਨ ਕੰਮ 'ਚ ਲੱਗੀ ਰਹਿੰਦੀ ਹੈਗੀ, ਦੋ ਮਿੰਟ ਘੜੀ ਬੈਠਣ ਦਾ ਤਾਂ ਟਾਈਮ ਨਹੀਂ ਹੈਗਾ।
ਨੀ ਕਿਉਂ ਕੁੜੇ, ਹੋਰ ਤਾਂ ਤੇਰਾ ਕੋਈ ਨਹੀਂ ਹੈਗਾ ਸੁਣਨ ਵਾਲਾ ਨਾ, ਸ- ਮੇਰੇ ਵਰਗੀ ਨੂੰ ਸੁਣਾ ਦਿਆ ਕਰ। ਮੈਨੂੰ ਸਾਰਾ ਪਤਾ ਜਿਹੜਾ ਕੁਛ ਹੁੰਦਾ ਤੁਹਾਡੇ ਘਰੇ, ਕੰਮ ਹੁੰਦੇ ਨੇ ਕਿ ਕੀ ਹੁੰਦਾ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਪਿੰਕੀ, ਤੈਨੂੰ ਭੁਲੇਖਾ ਪੈਂਦਾ ਹੈਗਾ।
ਨੀ ਹੋਰ ਕਿਹੇ ਜੀ ਗੱਲ ਹੈ ਕੁੜੇ, ਊਈਂ ਫਿਰ ਤੂੰ ਮੇਰੇ ਤੋਂ ਵੀ ਗੱਲਾਂ ਲੁਕੋਏਂਗੀ ਹੁਣ? ਜਮੀ ਹੱਦ ਹੋਈ ਪਈ ਆ। ਮੈਨੂੰ ਸਾਰਾ ਪਤਾ ਤੁਹਾਡੀ ਇਹ ਚਤਰ ਚਲਾਕੋ ਦਾ, ਕਿਵੇਂ ਬੋਲਦੀ ਆ ਤੈਨੂੰ।
ਚੱਲ ਕੋਈ ਨਾ, ਹੁਣ ਪਤਾ ਤਾਂ ਲੱਗ ਹੀ ਗਿਆ ਫਿਰ ਕੀ ਸਭ ਪਤਾ ਇਹ ਚ ਹਨਾ। ਤੇ ਉਹ ਤਾਂ ਐ ਕਹਿੰਦੀ ਸੀ ਮੈਂ ਤੈਨੂੰ ਸਾਰਾ ਦਿਨ ਮੈਂ ਦੇਖ ਲਾ ਕੰਮ ਕਰਦੀ ਰਹਿੰਦੀ ਆ ਤੇ ਨਾਲੇ ਆਪ ਕੁਛ ਕਰਨਾ ਨਹੀਂ ਹੈਗਾ, ਤਾਂ ਵੀ ਮੇਰੇ ਨਾਲ ਕਲੇਸ਼ ਵਿੱਢੀ ਰੱਖਦੀ ਹੈਗੀ।
ਨਾ ਫਿਰ ਤੂੰ ਇਹਨਾਂ ਦੀ ਕਸਾਮਤ ਕਿਉਂ ਕਰੀ ਆ? ਵੱਡੀ ਆ ਉਹ, ਅੱਧਾ ਤੇਰਾ ਘਰ ਚ, ਜ਼ਮੀਨ ਚ ਵੀ ਤੇਰਾ ਅੱਧਾ। ਨਾ ਤੂੰ ਹੀ ਇਹਨਾਂ ਦੇ ਜੁੱਤੇ ਥੱਲੇ ਲੱਗ ਕੇ ਰਹਿੰਦੀ ਆ, ਬਰੋਬਰ ਹਿੱਕ ਚ ਗੋਡਾ ਦੇ ਕੇ ਰਹਿ।
ਨਹੀਂ ਮੈਂ ਤਾਂ ਜਵਾਕਾਂ ਕਰਕੇ ਚੁੱਪ ਆਂਗੀ, ਤੈਨੂੰ ਪਤਾ ਪਿੰਕੀ ਵੀ ਮੇਰੇ ਕਿਹੜਾ ਕੋਈ ਕਮਾਉਣ ਵਾਲਾ ਜਵਾਕ, ਮੇਰੇ ਛੋਟੇ ਛੋਟੇ ਨੇਗੇ, ਤੇ ਉਹੀ ਗੱਲ ਮੈਂ ਤਾਂ ਰੋਟੀ ਦੀ ਮਾਰੀ ਚੁੱਪ ਆਂਗੀ।
ਨੀ ਅੱਠ ਕਿੱਲੇ ਜ਼ਮੀਨ ਦੇ ਨੇ, ਜੇ ਚਾਰ ਤੈਨੂੰ ਆਏ ਤਾਂ ਠੇਕਾ ਟੌਰ ਦਾ ਟੌਰ ਨਾ ਬਹਿ ਕੇ ਰੋਟੀ ਖਾਏਂਗੀ।
ਨਹੀਂ ਕੀ ਅੱਠ ਕਿੱਲੇ ਅੱਗ ਲਾਉਣੇ ਨੇ, ਜਦੋਂ ਉਹੀ ਗੱਲ ਉਹਨਾਂ ਨੂੰ ਸਾਂਭਣ ਵਾਲਾ ਹੀ ਨਹੀਂ ਰਿਹਾ ਹੈਗਾ, ਉਹ ਕਿਹੜਾ ਮੇਰੇ ਕੋਲੇ ਰਹਿ ਜਾਣਗੇ।
ਨਹੀਂ ਮੈਂ ਤੂੰ ਤਾਂ ਨਾ ਸੱਚੀ ਬੌਲੀ ਦੀ ਬੌਲੀ ਰਹੇਗੀ। ਤੈਨੂੰ ਸਮਝਾਇਆ, ਉਹ ਕਹਿੰਦੇ ਨਾ ਪੱਥਰ ਤੇ ਬੂੰਦ ਪਈ ਜਿਹੇ ਜੀ ਨਾ ਪਈ, ਤੂੰ ਨਹੀਂ ਸਮਝਦੀ ਹੈਗੀ। ਤੇਰੇ ਅੱਗੇ ਤਾਂ ਉਹ ਗੱਲ ਆ ਮੈਂ ਅੱਗੇ ਬੀਣ ਵਜਾਉਣ ਵਾਲੀ। ਨਾ ਜੇ ਤੂੰ ਸਮਝ ਜੇ, ਜੇ ਤੂੰ ਮਾੜਾ ਮੋਟਾ ਰੋਬ ਨਾ ਰਿਹਾ ਕਰੇ, ਉਹ ਵੀ ਤੇਰੇ ਤੋਂ ਡਰ ਕੇ ਰਹੇ। ਉਹ ਕਹਿੰਦੇ ਨਾ ਡਰਦਿਆਂ ਨੂੰ ਡਰਾਉਂਦੀ ਹੈ ਦੁਨੀਆ।
ਸਹੀ ਗੱਲ ਹੈ ਜੀ। ਚੱਲ ਕੋਈ ਨਾ, ਹੋਰ ਕੰਮ ਆਈ ਸੀ ਤੂੰ?
ਨਹੀਂ ਬਸ ਮੈਂ ਤਾਂ ਤੇਰੇ ਲਈ ਉਹੀ ਹਾਲ ਚਾਲ ਪੁੱਛਣ ਆ ਗਈ। ਮੈਂ ਉਹ ਲੰਘੀ ਜਾਂਦੀ ਸੀਗੀ, ਉਹ ਤੁਹਾਡੇ ਗੇਟ 'ਚ ਕਈ ਦਿਨ ਹੋ ਗਏ ਰੋਜ਼ ਖੁੱਲਾ ਪਿਆ ਹੁੰਦਾ, ਕੋਈ ਦਿਖਦਾ ਨਹੀਂ।
ਅੱਛਾ
ਮੈਂ ਕਿਹਾ ਲੈ ਗੇੜਾ ਹੀ ਮਾਰਿਆ ਵਾਂ।
ਅੱਛਾ ਅੱਛਾ, ਨਹੀਂ ਮੈਂ ਫਿਰ ਕੰਮ ਧੰਦਾ ਕਰਨ ਲੱਗ ਗਈ ਨੀ, ਗਗਨ ਇੱਥੇ ਹੀ ਹੋਊਗੀ ਅੰਦਰ ਹੋਊ।
ਨਹੀਂ ਤੂੰ ਤਾਂ ਬੋਲਦੀ ਓ ਨਹੀਂ ਸੁਣਦੀ ਆ, ਥੋੜੀ ਚਾਦਰ ਚਲਾ ਕੋਈ ਸੁਣਦੀ ਹੁੰਦੀ ਐ।
ਉਹਦਾ ਥੋੜਾ ਜਿਹਾ ਬੋਲਣ ਦਾ ਸੁਭਾਅ ਹੈਗਾ, ਫਿਰ ਮੈਂ ਹੋਰ ਕੀ ਕਰਾਂ ਹਨਾ ਹੁਣ।
ਹੋਰ ਚਾਹ?
ਚੱਲ ਕੋਈ ਨਾ, ਮੇਰੀ ਕਹੀ ਗੱਲ ਤੇ ਗੌਰ ਕਰੀ, ਮਾੜਾ ਜਿਹਾ ਦੱਬ ਕੇ ਰੱਖਿਆ ਕਰ ਇਹਨੂੰ।
ਕੋਈ ਨਾ ਕੋਈ ਨਾ, ਹੋਰ ਚਾਹ ਪੀ ਕੇ ਵਗ ਜੀ।
ਨਾ ਬਸ, ਚਾਹ ਤਾਂ ਮੈਂ ਪੀਂਦੀ ਨਹੀਂ, ਹੁਣੀ ਪੀ ਕੇ ਆਈ ਆ। ਤੂੰ ਆ ਜੀ ਕਦੇ ਗੇੜਾ ਛੇੜਾ ਮਾਰਿਆ ਨਾਲੇ ਚਾਹ ਪਾਣੀ ਪੀ ਆਈ।
ਕੋਈ ਨਾ ਕੋਈ ਕੋਈ ਨਾ ਕੋਈ ਨਾ, ਆਉਂਗੀ।
ਚੱਲ ਚੰਗਾ।
ਲੈ ਦੇਖ ਲੈ, ਇਹਦਾ ਵੀ ਸਾਰਾ ਦਿਨ ਧਿਆਨ ਸਾਡੇ ਘਰ ਕੰਨੀ ਹੋਈ ਆ ਹਨਾ, ਵੀ ਤੂੰ ਸਹੁਰੀ ਸਾਡੇ ਘਰ ਤੋਂ ਕੀ ਲੈਣਾ, ਸਾਡਾ ਕੰਮ ਆ, ਅਸੀਂ ਚਾਹੇ ਕਰੀਏ ਚਾਹੇ ਅਸੀਂ ਲੜੀਏ, ਤਾਂ ਇਹ ਠੰਡੀਆਂ ਲੈਣੀਆਂ ਸਾਡੇ ਘਰ ਹੈ। ਵੀ ਤੂੰ ਜਿਹੜੇ ਕੰਮ ਜਾਂਦੀ ਆ ਤੂੰ ਵਗ ਜਾ, ਤੂੰ ਬਾਹਰ ਸਾਡਾ ਖੁੱਲ੍ਹਾ ਨੀ ਦੇਖ ਕੇ ਜਾਂਦੀ, ਨਾਲ ਦੀ ਨਾਲ ਅੰਦਰ ਆ ਵੜੂਗੀ। ਇਹਨੇ ਦੱਸ ਕੀ ਲੈਣਾ ਸੀਗਾ।
ਲੈ ਆ ਕਿੱਧਰ ਆਉਂਦੀ ਆ? ਹਾਂ, ਕਿੱਧਰ ਜਾਂਦੀ ਆ?
ਹਾਂ।
ਕਿੱਧਰੋਂ ਆਈ ਆ?
ਨਹੀਂ, ਮੈਂ ਤਾਂ ਉਹੀ ਆਈ ਤੀ ਨਾ, ਮੇਰਾ ਵੀ ਘਰ ਆ, ਮੈਂ ਵੀ ਆ ਸਕਦੀ ਹਾਂ। ਹਾਂ ਨੀ ਸਾਨੂੰ ਗਵਾਂਢੀ ਕੁੜੇ।
ਲੈ ਕਹਿੰਦੀ ਮੈਂ ਤਾਂ ਊਂ ਹੀ ਆਈ ਸੀ, ਪੈਸੇ ਲੈ ਕੇ ਆ ਜਾਂਦੀ ਫਿਰ।
ਲੈ ਦੇ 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 ਪੰਜ ਕੁ ਹਜ਼ਾਰ ਰੁਪਇਆ, ਬਾਹਲੀ ਲੋੜ ਹੈਗੀ, ਕਿਸ਼ਤ ਭਰਨ ਵਾਲੀ ਪਈ ਆ।
ਦਮਾ ਤੈਨੂੰ ਹੁਣੀ ਚੈੱਕ ਦੇ ਦੇ ਇਹਨੂੰ, ਦੇਖ ਤਾਂ ਸਹੀ, ਮੰਗਤੀ ਰਿਹਾ ਕਰ।
ਅੱਛਾ, ਆਪ ਹੀ ਕਹਤੀ ਪੈਸੇ ਲੈ ਕੇ ਆ ਜਾਂਦੀ, ਫਿਰ ਪੈਸੇ ਦੇ ਦੇ ਭਾਈ।
ਮੈਂ ਤਾਂ ਮੈਂ ਤਾਂ ਮਜ਼ਾਕ 'ਚ ਕਿਹਾ ਸੀ, ਮੈਨੂੰ ਨਹੀਂ ਪਤਾ ਸੀ ਤੂੰ ਬੱਚ- ਮੰਗਣ ਬਹਿ ਜਾਏਂਗੀ।
ਤੇ ਪਰ ਮੈਂ ਕਿਹੜਾ ਸੱਚੀ ਮੰਗਦੀ ਆ? ਤੇ ਤੂੰ ਮਜ਼ਾਕ ਕਰ ਸਕਦੀ ਆ, ਮੈਂ ਨਹੀਂ ਕਰ ਸਕਦੀ।
ਹੂੰ, ਆ ਮੰਗੀ ਜਾਂਦੀ, ਕਹਿੰਦੀ ਦੇ ਦੇ ਪੰਜ ਹਜ਼ਾਰ। ਚੱਲ ਛੱਡ, ਤੂੰ ਹੋਰ ਦੱਸ ਕੀ ਫਿਰ ਉਂਗਲਾਂ ਜਿਹੇ ਤੇ ਨੀ ਲਾ ਕੇ ਆਈ ਪਹਿਲਾਂ ਮੰਗੂ?
ਨਹੀਂ, ਸਾਰੇ ਤੇਰੇ ਵਰਗੇ ਨਹੀਂ ਹੁੰਦੇ, ਚੜੀ ਚੜਾਈ ਰਹਿਨੀ ਆ, ਉਹਨੂੰ ਤਾਂ ਬਖਸ਼ ਦੇ ਰੰਡੀ ਤੀਵੀਂ ਨੂੰ।
ਨਹੀਂ, ਤੂੰ ਤਾਂ ਘਰ ਪੱਟਣ ਨੂੰ ਫਿਰਦੀ ਰਹਿਣੀ ਆ, ਕਦੇ ਉਹਦੇ ਘਰੇ ਵੜ ਗਈ ਕਦੇ ਤੇਰੇ ਤਾਂ ਨਾ ਪਤਾ ਨਹੀਂ ਕਿਹੜਾ ਕੀੜਾ ਢਿੱਡ 'ਚ, ਜਿੰਨਾ ਟਾਈਮ ਚੁਗਲੀ ਨਾ ਨਾ ਕਰਕੇ ਆਵੇਂ ਤੇਰੇ ਤਾਂ ਰੋਟੀ ਹਜ਼ਮ ਨਹੀਂ ਆਉਂਦੀ।
ਤੂੰ ਬੜਾ ਵਸਾ ਰੱਖਿਆ। ਨਹੀਂ, ਤੇਰੇ ਵਾਂਗੂ ਨਹੀਂ ਹੈਗੀ ਵੀ ਹਾਂ ਰੰਡੀ ਤੀਵੀਂ ਨੂੰ ਤਪਾਉਂਗੀ, ਸਾਰਾ ਦਿਨ ਤਪਾਉਂਦੀ ਰਹਿਨੀ ਆ ਉਹਨੂੰ, ਸ਼ਰਮ ਤਾਂ ਨਹੀਂ ਆਉਂਦੀ ਤੈਨੂੰ?
ਨਾ ਜੇ ਤੈਨੂੰ ਰੰਡੀ ਤੀਵੀਂ ਦਾ ਬਾਹਲਾ ਤਰਸ ਆਉਂਦਾ, ਘਰੇ ਲੈ ਜਾ ਨਾ ਆਪਦੇ।
ਕੋਈ ਨਾ, ਜੇ ਨੌਬਤ ਆਈ ਤਾਂ ਲੈ ਵੀ ਜਾਊਂਗੀ, ਤੇਰੇ ਵਰਗੀ ਨਹੀਂ ਹੈਗੀ, ਦੋ ਰੋਟੀਆਂ ਤੋਂ ਨਹੀਂ ਥੋੜੀ ਹੈਗੀ। ਹੂੰ।
ਨਹੀਂ ਪਤਾ ਹੀ ਆ ਤੈਨੂੰ ਆਪ ਨੂੰ ਤਾਂ ਰੋਟੀ ਨਹੀਂ ਮਿਲਦੀ, ਉਹਨੂੰ ਤਾਂ ਦੇਈ ਖੜੀ ਹੈਗੀ।
ਨਹੀਂ, ਤੂੰ ਰਹਿਣ ਦੇ ਰਹਿਣ ਦੇ, ਗਾਹਾਂ ਤੂੰ ਦੇ ਕਿਉਂ ਨਹੀਂ ਆ ਨਾ ਮੈਨੂੰ ਰੋਟੀਆਂ, ਮਾਰਦੀ ਆ ਗੱਲਾਂ, ਆਦਾ ਨਖਰਾ ਨਾ ਉਹਦੇ ਪੱਲੇ ਰੱਖ, ਉਹੀ ਜਿਹੜੀ ਸੁਣੀ ਜਾਂਦੀ ਆ, ਮਿੰਟ ਦੀ ਝਾੜ ਦੂੰ ਤੇਰਾ ਨਖਰਾ, ਵੱਡੀ ਆਈ ਆ ਨੁਗਰੀ।
ਲੈ ਤੂੰ ਤੂੰ ਝਾੜੇਂਗੀ, ਦੇਖ ਤਾਂ ਸਹੀ।
ਹੂੰ। ਆਹੋ।
ਲੈ ਤੜਕੀ ਆਜੂ, ਕਦੇ ਉਹਨੂੰ ਉਂਗਲਾਂ ਲਾ ਜੂ ਕਦੇ ਮੈਨੂੰ, ਆਇਆ ਆਇਆ ਵੀ ਇਹਨੂੰ ਤਾਂ ਲੜ ਪੈਣਾ ਇਹ, ਇਹੋ ਜਿਹਾ ਕੁਛ ਕਰਨ ਨੂੰ ਹੀ ਆ ਜਾਂਦੀ ਹੈਗੀ। ਮੈਂ ਕਹਿੰਦੀ ਚੱਲ ਕਾਹਨੂੰ ਕਾਹਨੂੰ, ਮੈਂ ਤਾਂ ਪੱਟ ਕੇ ਗੁੱਤਨੀ ਜੀ ਨਾ ਹੱਥ 'ਚ ਫੜਾ ਦਿੰਦੀ, ਫਿਰਦੀ ਆ ਬਾਹਲੀ ਬਣੀ ਇਹ। ਹੂੰ। ਸਵਰਨ, ਮੇਰੀ ਗੱਲ ਸੁਣ, ਉਹ ਚੁਗਲਖੋਰ ਆਈ ਸੀਗੀ ਤੇ ਕੀ ਕਹਿੰਦੀ ਸੀ ਤੈਨੂੰ?
ਹਾਂ ਗਗਨ, ਉਹਦਾ ਕੀ ਕਹਿਣਾ ਸੀਗਾ, ਉਹ ਤਾਂ ਕਹਿੰਦੀ ਸਾਡਾ ਗੇਟ ਖੁੱਲ੍ਹਾ ਪਿਆ ਸੀ, ਕਹਿੰਦੀ ਮੈਂ ਗਾਹਾਂ ਜਾਂਦੀ ਸੀਗੀ। ਕੀ ਹੋ ਗਿਆ?
ਗਾਹਾਂ ਕਾਹਨੂੰ ਜਾਂਦੀ ਸੀ, ਚੁਗਲੀਆਂ ਕਰਨ ਆਈ ਸੀ। ਤੇ ਕੀ ਕਹਿ ਕੇ ਗਈ ਤੇਰੇ ਕੋਲ?
ਕੁਛ ਨੀ ਕਿਹਾ ਉਹਨੇ ਤਾਂ।
ਸਵਰਨ, ਜਿੰਨੀ ਤੂੰ ਭੋਲੀ ਬਣਦੀ ਆ ਨਾ, ਇੰਨੀ ਹੈ ਨਹੀਂ।
ਨਾ, ਉਹਨੇ ਤਾਂ ਕੁਛ ਨੀ ਕਿਹਾ ਹੈਗਾ। ਤੈਨੂੰ ਕੁਛ ਕਹਿੰਦੀ ਸੀ?
ਹਾਂ, ਮੈਨੂੰ ਸੌ ਸੌ ਕੁਛ ਬੋਲ ਕੇ ਗਈ ਹੈਗੀ।
ਅੱਛਾ, ਉਹ ਤਾਂ ਐਂ ਕਹਿੰਦੀ ਸੀਗੀ, ਕਹਿੰਦੀ ਆ ਕਿ ਤੁਹਾਡੇ ਪਰਸੋਂ ਰੌਲਾ ਜਿਹਾ ਪਈ ਜਾਂਦਾ ਸੀ। ਮੈਂ ਕਿਹਾ ਸਾਡੇ ਤਾਂ ਕੁਛ ਵੀ ਨੀ ਸੀ ਇਹੋ ਜਿਹਾ। ਕਹਿੰਦੀ ਕੀ ਹੋ ਗਿਆ ਸੀ? ਮੈਂ ਕਿਹਾ ਸਾਡੇ ਤਾਂ ਕੀ ਹੋਣਾ, ਇਹ ਗੱਲਾਂ ਤਾਂ ਜ਼ਰੂਰ ਕਰਦੀ ਸੀ, ਹੋਰ ਤਾਂ ਨੀ ਕੁਛ ਕਿਹਾ ਨੀ।
ਕੱਲੀ ਆਹੀ ਗੱਲ ਹੋਈ ਸੀ?
ਹਾਂ ਹਾਂ।
ਤੂੰ ਕੋਈ ਗੱਲ ਉਹਨੂੰ ਕਹੀ ਹੋਣੀ ਹੈਗੀ ਵੀ ਮੇਰੇ ਨਾਲ ਲੜਦੀ ਆ, ਮੈਨੂੰ ਤਾਂ ਸੌ ਸੌ ਕੁਛ ਬੋਲ ਕੇ ਗਈ ਆ। ਕਹਿੰਦੀ ਤੂੰ ਉਹ ਰੰਡੀ ਤੀਵੀਂ ਨੂੰ ਤੇ ਜਿਉਣ ਦੇ ਦੇ ਕਹਿੰਦੀ।
ਹਾਏ ਹਾਏ, ਕਿੱਡੇ ਕਿੱਡੇ ਤੂੰ ਤਾਂ ਚੱਕਦੀ ਆ, ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਉਹਦੇ ਨਾਲ ਇੰਨੀਆਂ ਗੱਲਾਂ ਹੀ ਨਹੀਂ ਕੀਤੀਆਂ ਹੈਗੀਆਂ।
ਮੈਂ ਤਾਂ ਆਪ ਕਹਿਣੀ ਹੈਗੀ, ਚੁਗਲਖੋਰ ਤੜਕੀ ਆ ਜਾਂਦੀ ਆ, ਕਦੇ ਤਾਂ ਤੈਨੂੰ ਉਂਗਲ ਲਾ ਜਾਂਦੇ, ਕਦੇ ਲਾ ਜਾਂਦੇ ਮੈਨੂੰ। ਮੈਂ ਆਉਂਦੀ ਨੀ ਉਹਦੀਆਂ ਗੱਲਾਂ ਵਿੱਚ, ਉਹ ਤਾਂ ਘਰ ਪੱਟਣ ਵਾਲੀ ਆ।
ਨਾ, ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ, ਮੈਂ ਤਾਂ ਜਿੱਡੀ ਮਰਜ਼ੀ ਸਹੁੰ ਦਵਾ ਲਾ, ਮੇਰੇ ਜਵਾਕਾਂ ਦੀ ਸਹੁੰ ਲੱਗੇ ਗਗਨ, ਮੈਂ ਤਾਂ ਭੈਣੇ ਕੁਛ ਵੀ ਨਹੀਂ ਕਿਹਾ, ਕੋਈ ਗੱਲ ਹੀ ਨਹੀਂ, ਨਾ ਵੱਧਵੀਂ ਨਾ ਘਟਵੀਂ।
ਅੱਗੇ ਉਹ ਮਾਸੀ ਆਈ ਸੀ ਮੇਰੇ ਕੋਲ, ਉਹ ਗੱਲਾਂ ਕਰਦੀ ਸੀ, ਕਹਿੰਦੀ ਭੈਣੇ ਤੜਕੀ ਸਾਡੀ ਬਹੂ ਕੋਲੇ ਆ ਜਾਂਦੀ ਸੀ, ਕਹਿੰਦੀ ਚੁਗਲੀਆਂ ਲਾਉਣ, ਕਹਿੰਦੀ ਸਾਡਾ ਤਾਂ ਇਹਨੇ ਘਰ ਪੱਟ ਕੇ ਰੱਖਤਾ, ਹੁਣ ਤੂੰ ਵੀ ਇਹ ਤੋਂ ਬਚਾ ਕੇ ਰੱਖੀ, ਇਹ ਤਾਂ ਘਰ ਪੱਟਣ ਵਾਲੀ ਹੈਗੀ।
ਨਾ, ਮੈਂ ਨਹੀਂ ਕਿਸੇ ਦੀ ਸੁਣਦੀ ਗਗਨ। ਦੇਖ, ਜੇ ਤੇ ਮੈਨੂੰ ਕਹਿੰਦੇ ਨਹੀਂ ਤੂੰ ਬਾਹਰ ਵਗ ਜਾ ਤਾਂ ਮੈਂ ਬਾਹਰੇ ਵਗ ਜਾਂਦੀ ਹਾਂ, ਕਿਸੇ ਕੰਮ ਧੰਦੇ ਨਹੀਂ, ਮੈਂ ਤਾਂ ਅੰਦਰ ਹੀ ਘਰੇ ਕੰਮ ਕਰੀ ਜਾਂਦੀ ਹਾਂ। ਤੈਨੂੰ ਪਤਾ ਹੀ ਹੈ ਮੈਂ ਕਿੰਨਾ ਕੁ ਕਿਸੇ ਕੋਲ ਜਾ ਕੇ ਗੱਲਾਂ ਕਰਦੀ ਆਂਗੀ।
ਸਵਰਨ, ਤੂੰ ਹੁਣ ਭੋਲੀ ਨਾ ਬਣ, ਕਹੀ ਤਾਂ ਗੱਲ ਤੂੰ ਵੀ ਹੋਣੀ ਆ ਜਿਹੜੀ ਮੈਨੂੰ ਇੰਨਾ ਇੰਨਾ ਕੁਛ ਬੋਲ ਕੇ ਗਈ ਆ ਉਹ।
ਨਾ, ਮੈਂ ਤਾਂ ਸਹੁੰ ਜਿੱਡੀ ਮਰਜ਼ੀ, ਤੈਨੂੰ ਜਵਾਕਾਂ ਤੋਂ ਤਾਂ ਨਹੀਂ ਮੈਨੂੰ ਕੁਛ ਹੈਗਾ ਭੈਣੇ।
ਤੂੰ ਨਾ ਹੁਣ ਝੂਠੀਆਂ ਸੌਹਾਂ ਨਾ ਖਾ, ਤੂੰ ਮੰਨ ਜਾ ਮੇਰੇ ਕੋਲੇ।
ਨਾ ਨਾ, ਮੈਂ ਕੁਛ ਨਹੀਂ ਕਿਹਾ, ਮੇਰੇ ਤਾਂ ਬੇਸ਼ੱਕ ਦੀ ਮੂੰਹ ਤੇ ਗੱਲ ਕਰਾ ਦੀ ਤੂੰ, ਮੈਂ ਨਹੀਂ ਕੁਛ ਵੀ ਕਿਹਾ ਹੈਗਾ।
ਤੂੰ ਕੁਛ ਕਿਹਾ ਨੀ ਉਹਨੂੰ?
ਨਾ ਨਾ, ਮੈਂ ਨਹੀਂ ਕੁਛ ਕਿਹਾ ਹੈਗਾ।
ਮੈਨੂੰ ਕਹਿੰਦੀ ਤੂੰ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ ਤੇ ਉਹ- ਉਹਦਾ ਕੰਮ ਕਰਾਉਂਦੀ ਰਹਿੰਦੀ ਆ, ਤੂੰ ਇਹ ਗੱਲਾਂ ਕਰੀਆਂ ਨਹੀਂ ਹੈਗੀਆਂ?
ਲੈ, ਜੇ ਮੈਂ ਕਹੂੰ ਕੋਈ ਗੱਲ ਫੇਰ ਹੀ ਮੈਂ ਕਹੂੰ ਹਾਂ ਮੈਂ ਕਹੀ ਆ, ਮੈਂ ਤਾਂ ਕੋਈ ਗੱਲ ਕਹੀ ਨਹੀਂ।
ਆ ਤਾਂ ਉਹ ਗੱਲ ਹੋ ਗਈ, ਨਾਲੇ ਚੋਰ ਨਾਲੇ ਚਤਰਾਈਆਂ ਹੈ। ਤੂੰ ਕੋਈ ਗੱਲ ਕਹੀ ਹੋਣੀ ਆ ਤੂੰ ਉਹਦੇ ਕੋਲੇ, ਮੰਨ ਜਾ ਮੈਨੂੰ। ਹੁਣ ਤੂੰ ਭੋਲੀ ਬਣੀ ਜਾਨੀ ਵਾਲੀ।
ਸਹੁੰ ਲੱਗੇ ਗਗਨ, ਮੈਂ ਕੋਈ ਵੀ ਗੱਲ ਨਹੀਂ ਕਹੀ, ਮੈਂ ਤਾਂ ਹੱਥ ਬੰਨ੍ਹਦੀ ਆ ਭੈਣੇ, ਮਾਫੀ ਮੰਗਦੀ ਆ ਜਿਹੜੀ ਉਹ ਦੋ ਮਿੰਟ ਮੇਰੇ ਕੋਲੇ ਖੜ ਗਈ, ਮੈਂ ਤਾਂ ਕੋਈ ਗੱਲ ਕਹੀ ਨਹੀਂ, ਸ਼ੇਅਰ ਹੀ ਨਹੀਂ ਕੀਤੀ ਉਹਦੇ ਨਾਲ ਕੋਈ ਗੱਲ।
ਤੇਰੇ ਨਾ ਆ ਮਗਰਮੱਛ ਵਾਲਿਆ ਹੰਝੂ ਜੇ ਨਾ, ਇਹਨਾਂ ਦੇ ਨੀ ਮੈਂ ਤੇਰੇ ਉਹ ਵੀ ਤੇਰੇ ਤੇ ਤਰਸ ਖਾ ਲੂੰਗੀ, ਇਹ ਮੇਰੇ ਕੋਲ ਨਾ ਸਿੱਟਿਆ ਕਰ, ਠੀਕ ਹੈ ਨਾ? ਜੇ ਇਹੀ ਲੱਛਣ ਕਰਨੇ ਨਾ, ਚੱਕ ਦਾ ਬੈਗ ਜਾ ਤੁਰ ਜਾ ਇੱਥੋਂ, ਨਾਲੇ ਕੁਛ ਨੀ ਹੈਗਾ ਤੇਰਾ ਇੱਥੇ, ਕਿਤੇ ਬਣੀ ਫਿਰਦੀ ਹੋਵੇਂ ਵੀ ਮੈਂ ਜ਼ਮੀਨ ਚੋਂ ਅੱਧ ਵਡਾ ਲੂੰਗੀ।
ਗਗਨ, ਜਦੋਂ ਜ਼ਮੀਨ ਵਰਤਣ ਵਾਲਾ ਨਹੀਂ ਰਿਹਾ, ਮੈਂ ਇਹੋ ਜਿਹੀ ਜ਼ਮੀਨ ਤੋਂ ਕੀ ਲੈਣਾ? ਮੈਂ ਤਾਂ ਸਿਰਫ ਦੋ ਰੋਟੀਆਂ ਆਪਦੀਆਂ ਤੇ ਦੋ ਰੋਟੀਆਂ ਮੇਰੇ ਬੱਚਿਆਂ ਦੀਆਂ, ਉਹਨਾਂ ਕਰਕੇ ਬੈਠੀ ਸੀ ਵੀ ਚੱਲ ਕੋਈ ਨਾ, ਮੈਨੂੰ ਇਹਨਾਂ ਦਾ ਸਹਾਰਾ ਹੈਗਾ, ਮੈਂ ਹੋਰ ਕੀ ਲੈਣਾ ਜ਼ਮੀਨਾਂ ਤੋਂ।
ਬਸ ਮੇਰੇ ਕੋਲੇ ਹੁਣ ਆਹ ਰੋਣਾ ਧੋਣਾ ਜਿਹਾ ਨਾ ਕਰ ਤੇ ਚੱਕ ਬੈਗ ਤੇ ਡੰਡੀ ਪੈ ਜਾ ਇੱਥੋਂ, ਠੀਕ ਹੈ ਨਾ? ਨਾਲੇ ਮੈਂ ਤੈਨੂੰ ਇੱਥੇ ਮੈਨੂੰ ਦਿਖਣੀ ਨਹੀਂ ਚਾਹੀਦੀ ਤੂੰ। ਚੁੱਪ ਕਰਕੇ ਤੁਰ ਜਾ, ਮੈਨੂੰ ਨੀ ਪਤਾ ਕਿਤੇ ਮਰਜੀ ਜਾਵੇਂ, ਕਿਤੇ ਨਾ ਚਾਹੇ ਕਿਸੇ ਖੂਹ ਖਾ ਚ ਸਾਲ ਸੂਲ ਮਾਰ ਕੇ ਮਰਜੀ।
ਗਗਨ, ਮੈਂ ਕਿੱਥੇ ਜਾਊਂ? ਮੇਰਾ ਤਾਂ ਕੋਈ ਵੀ ਨਹੀਂ ਹੈਗਾ ਗਗਨ ਸੋਤੋਂ ਬਿਨਾਂ, ਜਾਂ ਮੇਰੇ ਬੱਚੇ ਨੇ ਜਾਂ ਤੁਸੀਂ ਆ। ਭੈਣ ਬਣ ਕੇ ਐ ਨਾ ਕਰ, ਮੈਂ ਤੇਰੇ ਅੱਗੇ ਹੱਥ ਜੋੜਦੀ ਆਂਗੀ, ਮੈਨੂੰ ਘਰੋਂ ਨਾ ਕੱਢ।
ਮੇਰੇ ਮੂਹਰੇ ਹੱਥ ਉੱਥ ਜੇ ਨਾ ਜੋੜ, ਮੈਂ ਤੈਨੂੰ ਇੱਕ ਗੱਲ ਦੱਸਤੀ, ਮੈਂ ਤੈਨੂੰ ਜਿਵੇਂ ਕਹਤਾ ਵੀ ਬੈਗ ਚੱਕ ਤੇ ਡੰਡੀ ਪੈ, ਤੇ ਮੇਰੇ ਨਾਲ ਹੁਣ ਬਾਹਲੀ ਭਕਾਈ ਨਾ ਕਰ।
ਲੈ ਦੱਸ, ਮੈਂ ਕਿੱਥੇ ਜਾਊਂਗੀ ਹੁਣ? ਮੇਰਾ ਤਾਂ ਕੋਈ ਵੀ ਨਹੀਂ ਹੈਗਾ। ਵੈਸੇ ਗੱਲ ਸੱਚ ਕਹਿੰਦੀ ਸੀ ਪਿੰਕੀ, ਜ਼ਮੀਨ ਦੀ ਕਹਿੰਦੀ ਤੂੰ ਮਾਲਕਣ ਆ, ਅੱਧ ਦਾ ਤੇਰਾ ਘਰ ਦਾ ਹਿੱਸਾ ਗਾ। ਮੈਂ ਗਗਨ ਦੀਆਂ ਗੱਲਾਂ ਚ ਆਉਣੀ ਆ, ਪਰ ਮੈਂ ਪਿੰਕੀ ਦੀ ਗੱਲ ਤੇ ਵੀ ਗੌਰ ਕਰਾਂ, ਇਹ ਮੈਨੂੰ ਕਿਵੇਂ ਕੱਢ ਸਕਦੀ ਆ। ਚੱਲ ਦੇਖਦੀ ਆ, ਬੈਠ ਕੇ ਸੋਚਦੀ ਆ ਕੀ ਅੱਗੇ ਕਰਨਾ ਮੈਂ। ਮੈਂ ਕਿੱਥੇ ਜਾਊਂਗੀ ਹੁਣ? ਮੇਰਾ ਤਾਂ ਕੋਈ ਹੈ ਵੀ ਨੀ ਗਾ, ਨਾ ਕੋਈ ਮੇਰੀ ਮਾਂ, ਨਾ ਮੇਰੀ ਭੈਣ, ਨਾ ਮੇਰਾ ਪਿਓ।
ਚੱਕ।
ਮੈਂ ਕਿੱਥੇ ਜਾਵਾਂ ਹੁਣ? ਮੈਂ ਏਡੀ ਵੱਡੀ ਸੜਕ ਤੇ ਤੁਰੂੰਗੀ, ਕੋਈ ਸਾਧਨ ਵੀ ਨਹੀਂ ਹੈ।